ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਪੰਜਾਬੀਆਂ ਦਾ ਪਾਣੀ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
1 ਰੁਪਈਆ ਚਾਂਦੀ ਦਾ, ਵੇਖੋ ਮੋਦੀ ਮਾਂਝੀ ਦਾ।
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 ਅੱਜ ਦਾ ਇਹ ਜਿਹੜਾ ਪ੍ਰੋਗਰਾਮ ਸੀਗਾ ਪੁਤਲਾ ਸਾੜਨ ਦਾ, ਇਹ ਮੋਦੀ ਸਰਕਾਰ ਦਾ ਹੀ, ਭਾਜਪਾ ਸਰਕਾਰ ਦਾ ਪੁਤਲਾ ਸਾੜਿਆ ਵਾ, ਜਿਹਦੇ ਵਿੱਚ ਅਸੀਂ ਜਿਹੜਾ ਹਰਿਆਣੇ ਨੂੰ ਧੱਕੇ ਨਾਲ ਪਾਣੀ ਦਵਾਇਆ ਜਾ ਰਿਹਾ ਵਾ, ਉਹ ਪਾਣੀ ਜਿਹੜਾ ਬਿਲਕੁਲ ਦਿੱਤਾ ਨਹੀਂ ਜਾਊਗਾ, ਕਿਉਂਕਿ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚ ਬਹੁਤ ਸਾਰੀ ਭਰਤੀ ਇਹਨਾਂ ਨੇ ਆਪਦੇ ਅਫਸਰਾਂ ਦੀ ਕਰਕੇ ਤੇ ਸਾਡੇ ਪੰਜਾਬ ਤੋਂ ਧੱਕੇ ਨਾਲ ਪਾਣੀ ਇਹ ਖੋਹਣਾ ਚਾਹੁੰਦੇ ਸੀ, ਜਿਹਦਾ ਜਿਹੜਾ ਬਿਲਕੁਲ ਵਿਰੋਧ ਆ ਸਾਡੇ ਸੀਐਮ ਭਗਵੰਤ ਸਿੰਘ ਮਾਨ ਨੇ ਕੀਤਾ ਵਾ।
Max 24 Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਜਨਤਕ ਜਥੇਬੰਦੀਆਂ ਦੇ ਵੱਲੋਂ ਕੌਮਾਂਤਰੀ ਮਈ ਦਿਵਸ ਮਨਾਇਆ ਗਿਆ। ਤਰਨਤਾਰਨ ਜਨਤਕ ਜਥੇਬੰਦੀਆਂ ਦੇ ਸਾਂਝੇ ਮੋਰਚੇ ਜੇਪੀਐਮਓ ਵੱਲੋਂ ਸ਼ਹੀਦ ਦੀਪਕ ਧਵਨ ਯਾਦਗਾਰੀ ਭਵਨ ਤਰਨਤਾਰਨ ਵਿਖੇ ਸੂਹਾ ਪਰਚਮ ਲਹਿਰਾ ਕੇ ਸ਼ਿਕਾਗੋ ਦੇ ਸ਼ਹੀਦਾਂ ਕੌਮਾਂਤਰੀ ਮਈ ਦਿਵਸ ਨੂੰ ਯਾਦ ਕੀਤਾ ਗਿਆ ਅਤੇ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣ ਦਾ ਪ੍ਰਣ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਮਨਰੇਗਾ ਵਰਕਰ ਯੂਨੀਅਨ, ਜਮਹੂਰੀ ਕਿਸਾਨ ਸਭਾ, ਦਿਹਾਤੀ ਮਜ਼ਦੂਰ ਸਭਾ ਪੰਜਾਬ, ਸਬਆਰਡੀਨੇਟ ਸਰਵਿਸ ਯੂਨੀਅਨ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਔਰਤ ਮੁਕਤੀ ਮੋਰਚਾ ਪੰਜਾਬ ਦੇ ਆਗੂ ਹਾਜ਼ਰ ਸਨ। ਇਸ ਮੌਕੇ ਬਲਦੇਵ ਸਿੰਘ ਪੰਡੋਰੀ, ਬਲਜਿੰਦਰ ਸਿੰਘ ਦੁਬਲੀ, ਕਰਮ ਸਿੰਘ ਪੰਡੋਰੀ, ਸੁਖਦੇਵ ਸਿੰਘ ਜਵੰਦਾ ਨੇ ਬੋਲਦਿਆਂ ਕਿਹਾ ਕਿ ਸਾਡੇ ਸ਼ਹੀਦਾਂ ਨੇ 24 ਘੰਟੇ ਕੰਮ ਤੋਂ 8 ਘੰਟੇ ਕੰਮ ਦੀ ਮੰਗ ਲਈ ਸ਼ਹੀਦੀਆਂ ਪ੍ਰਾਪਤ ਕਰਕੇ ਮੰਗ ਮਨਾਈ ਸੀ, ਪਰ ਅੱਜ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ 8 ਘੰਟੇ ਕੰਮ ਤੋਂ 12 ਘੰਟੇ ਕੰਮ ਲੈਣ ਦੀਆਂ ਤਜਵੀਜ਼ਾਂ ਪਾਸ ਕੀਤੀਆਂ ਜਾ ਰਹੀਆਂ ਹਨ। ਮੋਦੀ ਸਰਕਾਰ ਦੇ ਵੱਲੋਂ ਮਜ਼ਦੂਰ ਜਮਾਤ ਦੇ ਹੱਕ 'ਚ ਬਣੇ 44 ਕਿਰਤ ਕਾਨੂੰਨਾਂ ਨੂੰ ਤੋੜ ਕੇ ਤਿੰਨ ਕੋਡਾਂ ਵਿੱਚ ਬਦਲਿਆ ਜਾ ਰਿਹਾ ਹੈ। ਕੇਂਦਰ ਅਤੇ ਪੰਜਾਬ ਸਰਕਾਰ ਦੇ ਵੱਲੋਂ ਕਾਰਪੋਰੇਟ ਘਰਾਣਿਆਂ ਨੂੰ ਪਾਲਣ ਵਾਲੀਆਂ ਨੀਤੀਆਂ ਜੋਰਾਂ ਸ਼ੋਰਾਂ ਨਾਲ ਲਾਗੂ ਕੀਤੀਆਂ ਜਾ ਰਹੀਆਂ ਹਨ। ਜਿਨ੍ਹਾਂ ਆਗੂਆਂ ਨੇ ਕਿਹਾ ਕਿ ਮਜ਼ਦੂਰ ਮਾਰੂ ਨੀਤੀਆਂ ਖਿਲਾਫ ਤਿੱਖਾ ਸੰਘਰਸ਼ ਕਰਨ ਲਈ ਅੱਜ ਦੇ ਦਿਨ ਤੇ ਸਾਨੂੰ ਪ੍ਰਣ ਕਰਨ ਦੀ ਲੋੜ ਹੈ। ਇਸ ਮੌਕੇ ਨਰਿੰਦਰ ਸਿੰਘ ਰਟੌਲ, ਬੁੱਧ ਸਿੰਘ, ਕੁਲਦੀਪ ਸਿੰਘ ਮਾਣੋਚਲ, ਪੱਖੋਕੇ, ਡਾਕਟਰ ਅਸ਼ਵਨੀ ਕੁਮਾਰ, ਦਵਿੰਦਰ ਸਿੰਘ ਬਿੱਟੂ, ਤਰਸੇਮ ਸਿੰਘ ਕੰਗ, ਸਵਿੰਦਰ ਸਿੰਘ ਖੱਬੇ, ਜਸਵੀਰ ਕੌਰ ਤਰਨਤਾਰਨ, ਨਿਰਮਲ ਸਿੰਘ ਤਰਨਤਾਰਨ ਹਾਜ਼ਰ ਸਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਦਾ ਇਹ ਜਿਹੜਾ ਪ੍ਰੋਗਰਾਮ ਸੀਗਾ ਪੁਤਲਾ ਸਾੜਨ ਦਾ, ਇਹ ਮੋਦੀ ਸਰਕਾਰ ਦਾ ਹੀ, ਭਾਜਪਾ ਸਰਕਾਰ ਦਾ ਪੁਤਲਾ ਸਾੜਿਆ ਵਾ, ਜਿਹਦੇ ਵਿੱਚ ਅਸੀਂ ਜਿਹੜਾ ਹਰਿਆਣੇ ਨੂੰ ਧੱਕੇ ਨਾਲ ਪਾਣੀ ਦਵਾਇਆ ਜਾ ਰਿਹਾ ਵਾ, ਉਹ ਪਾਣੀ ਜਿਹੜਾ ਬਿਲਕੁਲ ਦਿੱਤਾ ਨਹੀਂ ਜਾਊਗਾ, ਕਿਉਂਕਿ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚ ਬਹੁਤ ਸਾਰੀ ਭਰਤੀ ਇਹਨਾਂ ਨੇ ਆਪਦੇ ਅਫਸਰਾਂ ਦੀ ਕਰਕੇ ਤੇ ਸਾਡੇ ਪੰਜਾਬ ਤੋਂ ਧੱਕੇ ਨਾਲ ਪਾਣੀ ਇਹ ਖੋਹਣਾ ਚਾਹੁੰਦੇ ਸੀ, ਜਿਹਦਾ ਜਿਹੜਾ ਬਿਲਕੁਲ ਵਿਰੋਧ ਆ ਸਾਡੇ ਸੀਐਮ ਭਗਵੰਤ ਸਿੰਘ ਮਾਨ ਨੇ ਕੀਤਾ ਵਾ। ਔਰ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਅੱਜ ਪੁਤਲੇ ਫੂਕੇ ਜਾ ਰਹੇ ਆ ਵੀ ਇਹ ਪਾਣੀ ਜਿਹੜਾ ਪੰਜਾਬ ਦਾ ਹੱਕ ਆ, ਇਹ ਨਹੀਂ ਦਿੱਤਾ ਜਾਊਗਾ।
ਮੈਂ ਅੰਜੂ ਵਰਮਾ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ। ਸੋ ਅੱਜ ਅਸੀਂ ਇੱਥੇ ਜਿਹੜਾ ਦਰਿਆਵੀ ਪਾਣੀ, ਜਿਹੜੇ ਕਿ ਬੀਜੇਪੀ ਜਿਹੜੀ ਆ ਉਸ ਪੰਜਾਬ ਸਰਕਾਰ ਨਾਲ ਜਿਹੜਾ ਧੱਕਾ ਕਰ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਆ, ਕਿਉਂਕਿ ਸਾਡਾ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਆ, ਉਹਨਾਂ ਨੇ 3 ਸਾਲ ਦੇ ਵਿੱਚ ਇਹੋ ਹੀ ਕਿਹਾ ਵਾ ਕਿ ਅਸੀਂ ਪਾਣੀ ਦੀ ਇੱਕ ਬੂੰਦ ਵੀ ਜਿਹੜੀ ਨਹੀਂ ਹਰਿਆਣੇ ਨੂੰ ਦੇਵਾਂਗੇ, ਕਿਉਂਕਿ 21 ਮਈ ਤੋਂ 21 ਮਈ ਤੱਕ ਦਾ ਜਿਹੜਾ ਇਹਨਾਂ ਦਾ ਹਿਸਾਬ ਹੁੰਦਾ ਵਾ, ਔਰ ਉਸ 21 ਮਈ ਤੋਂ ਪਹਿਲਾਂ ਹੀ ਇਹ ਜਿਹੜਾ 103% ਜਿਹੜਾ ਪਾਣੀ ਇਹ ਵਰਤ ਚੁੱਕੇ ਆ, ਜਦ ਕਿ ਪੰਜਾਬ ਸਰਕਾਰ ਨੇ 99% ਪਾਣੀ ਹੀ ਵਰਤਿਆ। ਔਰ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕਿ ਸਰਕਾਰ ਜਿਹੜੀ ਆ ਉਹ ਕਿਸਾਨਾਂ ਨੂੰ ਪੂਰੀ ਨਹਿਰੀ ਪਾਣੀ ਦੇਣ ਦੇ ਬਾਵਜੂਦ 99% ਪਾਣੀ ਵਰਤ ਕੇ ਬੜਾ ਹੀ ਸੰਜੀਦਗੀ ਦੇ ਨਾਲ ਕੰਮ ਕਰ ਰਹੀ ਹੈ। ਔਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਹਰਿਆਣਾ ਸਰਕਾਰ ਜਿਹੜੀ ਆ ਉਹ ਇੰਨਾ ਬੇਦਰਦੀ ਨਾਲ ਪਾਣੀ ਵਰਤ ਕੇ ਔਰ ਅੱਜ ਬੀਜੇਪੀ ਦੀ ਜਿਹੜੀ ਆ ਉਹ ਚਾਲਸਾਜ਼ੀ ਦੇ ਨਾਲ ਦੁਬਾਰਾ ਪਾਣੀ ਮੰਗ ਰਹੀ ਹੈ। ਸੋ ਪੰਜਾਬ ਦਾ ਹਰ ਇੱਕ ਬੰਦਾ ਜਿਹੜਾ ਵਾ ਉਹ ਇਹਦਾ ਖਿਲਾਫ ਵਿਰੋਧ ਕਰੇਗਾ ਔਰ ਇਹਨਾਂ ਨੂੰ ਪਾਣੀ ਨਹੀਂ ਦੇਵੇਗਾ।